4000 ਬੱਚਾ ਸੀ ਸਾਡਾ।
ਕੋਈ ਗੱਲ ਨਹੀਂ ਵੀਰ ਮੇਰੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਹੋ, ਪਰੇਸ਼ਾਨ ਨਾ ਹੋ, ਹੌਸਲਾ ਕਰੋ।
ਹੌਸਲਾ ਕਰੋ।
ਵੇਖੋ, ਲੋਕ ਜਦੋਂ ਵੇਖਦੇ ਨੇ ਹਾਲਾਤਾਂ ਨੂੰ ਸੁਧਾਰਨ ਦੇ ਲਈ ਆਪਾਂ ਵੇਖਦੇ ਵਿਦੇਸ਼ਾਂ 'ਚ ਜਾਂਦੇ ਨੇ, ਪਰ ਇਹਨਾਂ ਵੀਰਾਂ ਨੇ ਸੋਚਿਆ ਵੀ ਨਹੀਂ, ਵਿਦੇਸ਼ ਵਾਲੇ ਰਾਹ ਨਹੀਂ ਅਖਤਿਆਰ ਕਰਨਾ, ਆਪਣੇ ਦੇਸ਼ ਦੇ ਵਿੱਚ ਰਹਿ ਕੇ ਆਪਾਂ ਕਾਮਯਾਬ ਹੋਣਾ ਹੈ। ਪਰ ਜਦੋਂ ਇਹੋ ਜਿਹਾ ਕੰਮ ਹੁੰਦਾ, ਇਹੋ ਜਿਹਾ ਹਾਦਸਾ ਇੰਸੀਡੈਂਟ ਵਾਪਰਦਾ ਤੇ ਉਦੋਂ ਬੰਦੇ ਦਾ ਮਨੋਬਲ ਡਿੱਗ ਜਾਂਦਾ ਹੈ। ਬੰਦੇ ਦਾ ਹੌਸਲਾ, ਜਿਵੇਂ ਅੱਜ ਹੌਸਲਾ ਢਾਈ ਬੈਠੇ ਨੇ, ਅੱਜ ਸਾਰੇ ਸਰਪੰਚ ਪੰਚ ਇਲਾਕੇ ਦੇ ਮੋਹਤਬਰ ਅੱਜ ਉਹਨੂੰ ਸਹਾਰਾ ਦੇ ਰਹੇ ਨੇ, ਕਹਿੰਦੇ ਹੌਸਲਾ ਰੱਖ। 2500 ਇੱਕੋ ਝਟਕੇ ਜੀ।
ਹਾਂਜੀ, 2500 ਇੱਕੋ ਝਟਕੇ ਦੇ ਵਿੱਚ ਹੀ। ਤਕਰੀਬਨ 10:30 ਵਜੇ ਆਈ ਹੈ ਹਨੇਰੀ, ਉਸੇ ਟਾਈਮ ਹੀ ਇਹ ਡਿੱਗ ਪਿਆ ਆਉਣ ਸਾਰ ਹੀ।
ਹਾਂ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਗੱਟਾ ਬਾਦਸ਼ਾਹ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ, ਜਿੱਥੇ ਬੀਤੀ ਰਾਤ ਤੇਜ਼ ਹਨੇਰੀ ਦੇ ਨਾਲ ਜਿਹੜਾ ਇੱਥੇ ਇੱਕ ਪੋਲਟਰੀ ਫਾਰਮ ਹੈਗਾ, ਨੌਜਵਾਨਾਂ ਨੇ, ਜਰਨੈਲ ਸਿੰਘ ਹੈਗਾ ਪਿੰਡ ਗੱਟੇ ਬਾਦਸ਼ਾਹ ਤੋਂ ਨੌਜਵਾਨ, ਦੋ ਨੌਜਵਾਨ ਸੀਗੇ ਜਿਨ੍ਹਾਂ ਨੇ ਆਪਦਾ ਜਿਹੜਾ ਕੰਮ ਸ਼ੁਰੂ ਕੀਤਾ। ਇੱਥੇ BKU ਭਾਰਤੀ ਕਿਸਾਨ ਯੂਨੀਅਨ ਜਿਹੜੀ ਕਾਦੀਆਂ, ਉਹਨਾਂ ਦੇ ਨੁਮਾਇੰਦੇ ਪਹੁੰਚੇ, ਕੁਝ ਹੈਲਪ ਵੀ ਕੀਤੀ, ਮਦਦ ਵੀ ਕੀਤੀ ਹੈਗੀ ਔਰ ਹੋਰ ਵੀ ਜਿਹੜੇ ਇੱਥੇ ਅਸੀਂ ਕਵਰੇਜ ਕਰਨ ਪਹੁੰਚੇ ਹਾਂ। ਨੌਜਵਾਨਾਂ ਨੇ ਰਲ ਕੇ ਕੰਮ ਕੀਤਾ ਔਰ ਬੀਤੀ ਰਾਤ ਜਿਹੜੇ ਇਹ ਨੌਜਵਾਨਾਂ ਦੇ ਸੁਪਨਿਆਂ ਨੂੰ ਜਿਹੜਾ ਚਕਨਾਚੂਰ ਕਰ ਦਿੱਤਾ ਹੈਗਾ। ਕਾਫੀ ਜਿਹੜਾ ਪੋਲਟਰੀ ਫਾਰਮ ਦਾ ਜਿਹੜਾ ਨੁਕਸਾਨ ਹੋਇਆ। ਇੱਥੇ ਵੀਰਾਂ ਨਾਲ ਗੱਲਬਾਤ ਕੀਤੀ ਹੈ, ਵੀਰ ਜਿਹੜੇ ਕਾਫੀ ਜਿਹੜੇ ਭਾਵੁਕ ਵੀ ਹੋਏ ਆ। ਭਾਵੁਕ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪੋਲਟਰੀ ਫਾਰਮ ਦਾ ਜੋ ਇੱਥੇ ਬੀਤੀ ਰਾਤ ਜਿਹੜਾ ਤੇਜ਼ ਹਨੇਰੀ ਦੇ ਨਾਲ ਜਿਹੜਾ ਕਾਫੀ ਨੁਕਸਾਨ ਹੋਇਆ ਹੈਗਾ। ਸੋ ਅੱਗੇ ਆਪਾਂ ਤਸਵੀਰਾਂ ਵੀ ਵੇਖਾਂਗੇ ਤੇ ਨਾਲ ਆਪਾਂ ਇਹ ਗੱਲਬਾਤ ਵੀ ਕਰਾਂਗੇ। ਅਸੀਂ ਤਸਵੀਰਾਂ ਜਿਹੜੀਆਂ ਦੇਖੀਆਂ ਕਾਫੀ ਭਾਵੁਕ ਕਰਨ ਵਾਲੀਆਂ ਹੈਗੀਆਂ। ਜਿਹੜਾ ਇੱਥੇ ਪੋਲਟਰੀ ਫਾਰਮ ਦੇ ਜਿਹੜਾ ਜਿੱਥੇ ਸਾਰਾ ਜਿਹੜਾ ਉਹਨਾਂ ਦਾ ਜਿਹੜਾ ਉਹਨਾਂ ਬਣਾਇਆ ਸੀ ਸ਼ੈੱਡ ਵਗੈਰਾ, ਉਹ ਵੀ ਟੁੱਟ ਗਿਆ ਹੈਗਾ ਤੇਜ਼ ਹਨੇਰੀ ਦੇ ਨਾਲ। ਔਰ ਕਾਫੀ ਜਿਹੜਾ ਚੂਚਿਆਂ ਦੇ ਨਾਲ ਜਿਹੜਾ ਚੂਚਿਆਂ ਦਾ ਵੀ ਕਾਫੀ ਨੁਕਸਾਨ ਹੋਇਆ, ਕਿਉਂਕਿ ਅਜੇ ਇਹਨਾਂ ਨੌਜਵਾਨਾਂ ਨੇ ਨਵਾਂ ਹੀ ਕੰਮ ਸ਼ੁਰੂ ਕੀਤਾ ਸੀਗਾ ਔਰ ਉੱਪਰੋਂ ਜਿਹੜਾ ਹਨੇਰੀ ਦੇ ਨਾਲ ਜਿਹੜਾ ਕਾਫੀ ਜਿਹੜਾ ਨੁਕਸਾਨ ਹੋ ਗਿਆ। ਔਰ ਕਰਜ਼ਾ ਚੁੱਕ ਕੇ ਵੀਰਾਂ ਨੌਜਵਾਨਾਂ ਨੇ ਜਿਹੜਾ ਆਪਣੇ ਸੁਪਨੇ ਜਿਹੜੇ ਸੁਪਨਿਆਂ ਦੀ ਉਡਾਰੀ ਜਿਹੜੀ ਸ਼ੁਰੂ ਕੀਤੀ ਸੀ ਔਰ ਤੇਜ਼ ਹਨੇਰੀ ਦੇ ਨਾਲ, ਤੇਜ਼ ਬਾਰਿਸ਼ ਦੇ ਨਾਲ ਜਿਹੜਾ ਕਾਫੀ ਨੁਕਸਾਨ ਹੋਏਗਾ। ਸੋ ਆਪਾਂ ਦੇਖਦੇ ਹਾਂ ਤਸਵੀਰਾਂ ਤੇ ਕਰਦੇ ਹਾਂ ਗੱਲਬਾਤ।
ਅਸੀਂ ਪਹਿਲੋਂ ਸ਼ੁਰੂ ਕੀਤਾ ਇਹ ਪਾਉਣਾ ਇਹ ਤੇ ਪਾਇਆ ਵੀ ਸਾਰਾ ਜੀ ਕਰਜ਼ਾ ਚੁੱਕ ਕੇ ਹੀ ਹੈ ਜੀ।
ਅੱਛਾ।
ਤੇ ਤਕਰੀਬਨ 9 ਤੋਂ 10 ਲੱਖ ਦੇ ਵਿੱਚ ਵਿੱਚ ਸਾਡਾ ਇਹ ਖਰਚਾ ਆਇਆ ਵਾ।
ਅੱਛਾ। ਹੂੰ।
ਤੇ ਰਾਤ ਅਚਾਨਕ ਹੀ ਹਨੇਰੀ ਆਉਣ ਦੇ ਕਾਰਨ ਤੇ ਸਾਰਾ ਕੁਝ ਤਹਿਸ ਨਹਿਸ ਹੋ ਗਿਆ ਜੋ ਵੀ ਹੈਗਾ ਸੀ।
ਹੂੰ। ਤੇ ਵੇਖ ਕੇ ਜਦੋਂ ਹਨੇਰੀ ਆਈ, ਬਾਅਦ ਚ ਵੇਖਿਆ ਨਿੱਕੇ ਨਿੱਕੇ।
ਵੇਖਿਆ ਜੀ, ਬਹੁਤ ਬਹੁਤ ਮਨ ਦੁਖੀ ਹੈ ਜੀ, ਹੁਣ ਵੀ ਮਨ ਭਰਨ ਦਿਆ ਜੀ। ਬਹੁਤ ਹਾਲਾਤ ਔਖੇ ਹੋਏ ਪਏ।
ਕੋਈ ਨਹੀਂ ਭਰਾਵਾ, ਕੋਈ ਗੱਲ ਉਹ ਨਹੀਂ ਨਹੀਂ, ਹਾਲਾਤ ਔਖੇ ਨਹੀਂ, ਕੋਈ ਨਹੀਂ।
ਨਹੀਂ ਪੁੱਤ, ਕੋਈ ਗੱਲ ਨਹੀਂ, ਹੌਸਲਾ।
ਜਿੰਨਾ ਵੀ ਬੱਚਾ ਸਾਰਾ ਹੀ 1500 ਬੱਚਾ ਬਚਿਆ, 2500 ਖਤਮ ਹੋ ਗਿਆ,
1500 ਬਚਿਆ ਜੀ, 1500।
4000।
4000 ਸੀ।
4000 ਬੱਚਾ ਸੀ।
4000 ਬੱਚਾ ਜੀ।
ਅੱਛਾ,
ਇਹ ਦੋਨਾਂ ਸਾਂਝਾ ਹੀ ਇਹਨਾਂ ਇਕੱਠਾ, ਚਾਚਾ ਭਤੀਜਾ ਦੋਨੇ।
ਹਾਂਜੀ, 4000 ਸਾਂਝਾ ਸੀ ਸਾਡਾ ਦੋਵਾਂ ਦਾ, ਚਾਚਾ ਭਤੀਜਾ ਜੀ। 4000 ਬੱਚਾ ਸੀ ਸਾਡਾ।
ਕੋਈ ਗੱਲ ਨਹੀਂ ਵੀਰ ਮੇਰੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਹੋ, ਪਰੇਸ਼ਾਨ ਨਾ ਹੋ, ਹੌਸਲਾ ਕਰੋ।
ਹੌਸਲਾ ਕਰੋ।
ਵੇਖੋ, ਲੋਕ ਜਦੋਂ ਵੇਖਦੇ ਨੇ ਹਾਲਾਤਾਂ ਨੂੰ ਸੁਧਾਰਨ ਦੇ ਲਈ ਆਪਾਂ ਵੇਖਦੇ ਵਿਦੇਸ਼ਾਂ 'ਚ ਜਾਂਦੇ ਨੇ, ਪਰ ਇਹਨਾਂ ਵੀਰਾਂ ਨੇ ਸੋਚਿਆ ਵੀ ਨਹੀਂ, ਵਿਦੇਸ਼ ਵਾਲੇ ਰਾਹ ਨਹੀਂ ਅਖਤਿਆਰ ਕਰਨਾ, ਆਪਣੇ ਦੇਸ਼ ਦੇ ਵਿੱਚ ਰਹਿ ਕੇ ਆਪਾਂ ਕਾਮਯਾਬ ਹੋਣਾ ਹੈ। ਪਰ ਜਦੋਂ ਇਹੋ ਜਿਹਾ ਕੰਮ ਹੁੰਦਾ, ਇਹੋ ਜਿਹਾ ਹਾਦਸਾ ਇੰਸੀਡੈਂਟ ਵਾਪਰਦਾ ਤੇ ਉਦੋਂ ਬੰਦੇ ਦਾ ਮਨੋਬਲ ਡਿੱਗ ਜਾਂਦਾ ਹੈ। ਬੰਦੇ ਦਾ ਹੌਸਲਾ, ਜਿਵੇਂ ਅੱਜ ਹੌਸਲਾ ਢਾਈ ਬੈਠੇ ਨੇ, ਅੱਜ ਸਾਰੇ ਸਰਪੰਚ ਪੰਚ ਇਲਾਕੇ ਦੇ ਮੋਹਤਬਰ ਅੱਜ ਉਹਨੂੰ ਸਹਾਰਾ ਦੇ ਰਹੇ ਨੇ, ਕਹਿੰਦੇ ਹੌਸਲਾ ਰੱਖ। ਹੌਸਲਾ ਬੜੀ ਵੱਡੀ ਚੀਜ਼ ਹੁੰਦਾ ਹੈ। ਅੱਛਾ, 2500 ਇੱਕੋ ਝਟਕੇ ਜੀ?
ਹਾਂਜੀ, 2500 ਇੱਕੋ ਝਟਕੇ ਦੇ ਵਿੱਚ ਹੀ। ਤਕਰੀਬਨ 10:30 ਵਜੇ ਆਈ ਹਨੇਰੀ, ਉਸੇ ਟਾਈਮ ਹੀ ਇਹ ਡਿੱਗ ਪਿਆ।
ਹਾਂ। ਹੂੰ ਹੂੰ
ਆਉਣ ਸਾਰ ਹੀ ਡਿੱਗਦਿਆਂ ਸਾਰ ਹੀ ਜਦੋਂ ਇੱਥੇ ਆ ਕੇ ਵੇਖਿਆ ਤੇ ਇੱਥੇ ਸਭ ਇਦਾਂ ਹੀ ਜਾਨਵਰ ਪਏ ਹੋਏ ਸੀਗੇ ਜੀ।
ਅੱਛਾ।
ਬਾਕੀ ਆ ਕੁਝ ਕੰਧਾਂ ਦੀਵਾਰਾਂ ਸੀ ਨਾਲ ਇਹਨਾਂ ਦੇ ਨਾਲ ਥੱਲੇ ਦੱਬੇ ਗਏ।
ਆ ਕੰਧਾਂ ਦੇ ਥੱਲੇ ਨੇ ਕੁਝ ਜਾਨਵਰ, ਕੁੱਤੇ ਬਿੱਲੇ ਲੈ ਗਏ।
ਹਾਂਜੀ, ਬਾਕੀ ਸ਼ੈੱਡ ਚੁੱਕ ਕੇ ਹਾਂਜੀ, ਕੁੱਤੇ ਬਹੁਤ ਲੈ ਕੇ ਗਏ ਆ ਜੀ, ਕਿਉਂਕਿ ਰਾਤ ਨੂੰ ਮੀਂਹ ਹਨੇਰੀ ਸੀ, ਬਾਹਰ ਨਿਕਲ ਨਹੀਂ ਹੁੰਦਾ।
ਅੱਛਾ।
ਜਿੰਨੇ ਕੁ ਬੱਚੇ ਸਾਡੇ ਕੋਲ ਸੰਭਲ ਹੋਏ, ਜਿਹੜੇ
ਹੂੰ।
ਸੰਭੇ ਉਹ ਜੀ ਸਾਂਭ ਲਏ ਸੀ ਅੰਦਰ।
ਜਿਉਂਦੇ ਸੀ ਉਹ ਅਸੀਂ ਅੰਦਰ ਥੋੜ੍ਹੇ ਜਿਹੇ ਅਗਲੇ ਬੰਨੇ ਬਚਿਆ ਸੀ ਉੱਧਰ ਕਰ ਦਿੱਤੇ।
ਅੱਛਾ।
ਬਾਕੀ ਜੋ ਕੁਝ ਕੁੱਤੇ ਲੈ ਲੂ ਗਏ ਤੇ ਬਾਕੀ ਜੋ ਹੈਗਾ ਸੀ ਆਹ ਸਾਹਮਣੇ ਤੁਹਾਡੇ ਪਿਆ ਜੀ।
ਕੋਈ ਇੰਸ਼ੋਰੈਂਸ ਨਹੀਂ ਹੁੰਦਾ ਇਹਨਾਂ ਚੀਜ਼ਾਂ ਦਾ?
ਨਹੀਂ ਜੀ, ਇੰਸ਼ੋਰੈਂਸ ਨਹੀਂ ਕੀਤਾ ਜੀ। ਇੰਸ਼ੋਰੈਂਸ ਦਾ ਪੁੱਛਿਆ ਸੀ ਤੇ ਉਹ ਕਹਿੰਦੇ ਜਿੰਨਾ ਚਿਰ ਪਹਿਲਾ ਇੱਕ ਚੱਕਿਆ ਜਾਊਗਾ ਇਹ ਪੂਰਾ ਤੁਹਾਡਾ, ਉਸ ਤੋਂ ਬਾਅਦ ਖਾਤੇ 'ਚ ਕੋਈ ਪੇਮੈਂਟ ਆਊਗੀ, ਉਸ ਤੋਂ ਬਾਅਦ ਤੁਹਾਡਾ ਹੋਊਗਾ ਇਸਦਾ ਕਲੇਮ ਕੀਤਾ।
ਹਾਂ।
ਪਹਿਲੇ ਲਾਟ ਤੋਂ, ਪਹਿਲਾ ਲਾਟ ਜੋ ਚੱਕਿਆ ਜਾਂਦਾ, ਦੂਸਰੇ ਲਾਟ ਤੇ ਜਾ ਕੇ ਇੰਸ਼ੋਰੈਂਸ ਕਰਦੀ ਹੈ ਕੰਪਨੀ, ਪਹਿਲੇ ਲਾਟ ਤੇ ਨਹੀਂ ਕਰਦੀ।
ਜ਼ਿਮੀਂਦਾਰ ਵੀ ਛੋਟੇ ਨੇ, 2-4 ਕਿੱਲੇ ਵਾਲੇ ਨੇ।
ਹਾਂਜੀ, ਮੈਂ ਦੱਸਣਾ ਚਾਹਣਾ ਕਿ ਮੇਰੇ ਪਿੰਡ ਦੇ ਛੋਟੇ ਜ਼ਿਮੀਂਦਾਰ ਨੇ, ਇਹਨਾਂ ਦੇ ਵਿਚਾਰਿਆਂ ਨਾਲ ਅੱਗੇ ਹੀ ਇਹ ਕਰਜ਼ੇ ਥੱਲੇ ਦੱਬੇ ਹੋਏ ਨੇ, ਨਾਲ ਹੀ ਖੇਤੀ ਕਰਦੇ ਨੇ, ਕੋਈ ਮੇਰੇ ਕੋਲ ਹੀ ਜਾਂਦੇ ਨੇ, ਇਹਦੀ ਆੜ੍ਹਤ ਤੇ ਜਾਂਦੇ ਨੇ, ਅੱਗੇ ਹੀ ਇਹ ਬਹੁਤ ਦੱਬੇ ਹੋਏ ਨੇ ਥੱਲੇ।
ਹੂੰ। ਅੱਛਾ।
ਮੈਂ ਵੀ ਇਹਨਾਂ ਨੂੰ ਹਰ ਵਾਰੀ ਕਹਿੰਦਾ ਰਿਹਾ ਵਿਚਾਰੇ ਕੋਈ ਨਾ ਕੋਈ ਨਾਲ ਯਾਰ ਧੰਦਾ ਸ਼ੁਰੂ ਕਰ ਲਓ।
ਹੂੰ
ਇਹਨਾਂ ਨੇ ਧੰਦਾ ਵਿਚਾਰਿਆਂ ਨੇ ਪਿੱਛੇ 2-4 ਮਹੀਨਿਆਂ 'ਚ ਧੰਦਾ ਸ਼ੁਰੂ ਕੀਤਾ, ਸਾਰਾ ਪੈਸੇ ਚੁੱਕ ਕੇ ਇਹਨਾਂ ਨੇ ਬਣਾਇਆ ਸ਼ੈੱਡ।
ਹੂੰ
ਪਰ ਜਦੋਂ ਸਵੇਰੇ ਪਤਾ ਲੱਗਾ ਮੈਨੂੰ, ਮੇਰਾ ਪੋਤਰਾ ਵੀ ਨਾਲ ਹੀ ਸੀ, ਕਹਿੰਦਾ ਬਾਪੂ ਅੱਗਾ ਬੰਦਾ ਵਧਣ ਵਾਸਤੇ ਕਰਦਾ, ਬੜਾ ਨੁਕਸਾਨ ਹੋ ਗਿਆ ਉਹਨਾਂ ਦਾ।
ਹੂੰ ਹੂੰ
ਬੜਾ ਦੁੱਖ ਹੋਇਆ ਮਨ ਨੂੰ ਸੁਣ ਕੇ। ਮੈਂ ਮੋਗੇ ਜਾਣਾ ਜ਼ਰੂਰੀ ਸੀ, ਮੈਂ ਮੋਗੇ ਹੋ ਕੇ ਜਦੋਂ ਇੱਥੇ ਆਇਆ ਬਹੁਤ ਹੀ ਮਨ ਨੂੰ ਦੁੱਖ ਹੋਇਆ। ਕੁੜੀਆਂ ਨੂੰ ਮਿਲੇ ਸਾਰੇ, ਬੜਾ ਸਾਰਾ ਪਰਿਵਾਰ ਹੀ ਵਰਲਾਪ ਵਾਲੀ ਗੱਲ ਸੀ ਵੀ ਬੜਾ ਵੱਡਾ ਦੁੱਖ ਪਹੁੰਚਿਆ।
ਹੂੰ ਹੂੰ।
ਮੈਂ ਵੀ ਇਹ ਬੇਨਤੀ ਕਰਦਾ ਤੁਹਾਡੇ ਰਾਹੀਂ ਵੀ ਜੋ ਵੀ NRI ਆਪਣੇ ਵੀਰ ਹਰ ਵਾਰੀ ਆਪਾਂ ਸਾਡਾ ਇਲਾਕਾ ਜਿਹੜਾ ਤੁਹਾਨੂੰ ਪਤਾ ਹੀ ਹੈ ਸਾਰਾ ਦਰਿਆ 'ਚ ਆਪਣੇ ਪਿੰਡ ਨੇ, ਤੁਹਾਡੀ ਜ਼ਮੀਨ ਵੀ ਹੈਗੀ ਆ, ਮੇਰੀ ਜ਼ਮੀਨ ਵੀ ਸਾਰੀ ਆ ਦਰਿਆ ਦੇ ਸਾਹਮਣੇ ਆ।
ਬਿਲਕੁਲ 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 ਜੀ। ਹੂੰ
ਆਪਾਂ ਦਰਿਆਵਾਂ 'ਚ ਵੀ ਰਹੇ ਆ, ਦਰਿਆਵਾਂ ਦੇ ਪਾਣੀ ਆਏ, ਆਪਣੇ ਬੜੇ ਵੱਡੇ ਪੱਧਰ ਤੇ ਨੁਕਸਾਨ ਹੋਏ।
ਹੂੰ
ਪਰ ਜਿੰਨੀ ਕੁ ਲੋਕ ਮਤਲਬ ਆਪਣੀ ਸੰਗਤ ਮਦਦ ਕਰ ਸਕਦੀ ਹੈ, ਜਿੰਨੀ ਕੁ ਇਹਨਾਂ ਦੀ ਆਪਾਂ ਬਾਂਹ ਫੜ ਸਕਦੇ ਆ, NRI ਵੀਰ ਆ ਮੇਰੇ ਭਰਾ ਨੇ, ਜਿੰਨੀ ਕੁ ਆਪਾਂ ਇਹਨਾਂ ਦੀ ਮਦਦ ਕਰ ਸਕਦੇ ਆ ਕਰੀਏ।
ਹੂੰ। ਬਿਲਕੁਲ
ਲੋੜਵੰਦ ਲੋਕ ਨੇ ਉਹ, ਆਪਾਂ ਜੇ ਗਲਤ ਕੋਈ ਬੰਦਾ ਹੋਵੇ ਨਾ ਉਹਦੀ ਆਪਾਂ ਗੱਲ ਨਹੀਂ ਕਰਦੇ।
ਬਿਲਕੁਲ ਸੱਚ ਦਿਖ ਰਿਹਾ ਜੀ, ਦਿਖ ਰਿਹਾ ਜੀ, ਵੇਖੋ ਨੁਕਸਾਨ ਹੋਇਆ ਦਿਖ ਰਿਹਾ।
ਬੰਦੇ ਇੱਥੇ ਲੋੜ ਆ ਇਹ, ਕਿਉਂ ਜੇ ਮਤਲਬ ਪੋਜੀਸ਼ਨ ਜਦੋਂ ਇਹੋ ਜਿਹੀ ਬਣ ਜਾਂਦੀ ਨਾ, ਫਿਰ ਗੂਠਾ ਲਾਉਣ ਵਾਲੀ ਤੇ ਜ਼ਮੀਨ ਦੇਣ ਵਾਲੀ ਪੋਜੀਸ਼ਨ ਬਣ ਜਾਂਦੀ, ਫਿਰ ਬੰਦਾ ਹੋਰ ਡਾਊਨ ਹੁੰਦਾ ਜਾਂਦਾ।
ਹੂੰ। ਹਾਂ ਹਾਂ ਹਾਂ।
ਇਸ ਕਰਕੇ ਜੇ ਇਹਦੀ ਇਹਨਾਂ ਦੀ ਪੋਜੀਸ਼ਨ ਬਣੀ ਪਈ, ਇਹਨਾਂ ਦੀ ਜ਼ਮੀਨ ਦੇਣ ਵਾਲੀ ਪੋਜੀਸ਼ਨ ਬਣ ਜਾਣੀ ਹੈ।
ਬਿਲਕੁਲ।
ਜੇ ਕਰਜ਼ੇ ਉੱਤੇ ਕਰਜ਼ਾ ਚੜੀ ਜਾਵੇ ਤੇ ਬੰਦਾ ਫਿਰ ਜ਼ਮੀਨ ਦੇ ਗੂਠੇ ਲਾਉਣ ਤੱਕ ਪਹੁੰਚ ਜਾਂਦਾ, ਹੋਰ ਛੋਟੇ ਤੋਂ ਛੋਟਾ ਜ਼ਿਮੀਂਦਾਰ ਹੋਈ ਜਾਂਦਾ। ਆਪਾਂ ਅੱਗੇ ਕਹਿੰਦੇ ਆ ਕਿ ਪੰਜਾਬ ਦੇ ਜ਼ਿਮੀਂਦਾਰ ਮੇਰੇ ਵੀਰ ਕਿਸਾਨ ਵੱਡੀ ਲੜਾਈ ਇਹਨਾਂ ਨੇ ਲੜੀ ਆ ਦਿੱਲੀ ਤੱਕ, ਅੱਜ ਵੀ ਸਾਨੂੰ ਲੜਾਈ ਲੜ ਰਹੇ ਨੇ।
ਹੂੰ।
ਸਰਕਾਰਾਂ ਸਾਡੀ ਨੀਤ ਸਰਕਾਰਾਂ ਦੀ ਮਾੜੀ ਆ, ਸੋਚ ਮਾੜੀ ਆ ਸਰਕਾਰਾਂ ਦੀ। ਅੱਜ ਵੀ ਅਸੀਂ ਲੜਾਈਆਂ ਲੜਦੇ ਪਏ ਆ, ਪਰ ਅੱਜ ਵੀ ਜਿਹੜੀ ਕਿਸਾਨ ਦੀ ਅਜੇ ਤੱਕ ਲੜਾਈ ਜਿਹੜੀ ਜਾਰੀ ਆ, ਪਰ ਛੋਟਾ ਕਿਸਾਨ ਖਤਮ ਹੋ ਰਿਹਾ, ਛੋਟਾ ਕਿਸਾਨ ਜਿਹੜਾ ਥੱਲੇ ਨੂੰ ਜਾ ਰਿਹਾ, ਛੋਟਾ ਕਿਸਾਨ ਖਤਮ ਹੋ ਰਿਹਾ।
ਬਿਲਕੁਲ ਬਿਲਕੁਲ ਜੀ।
ਆਪਾਂ ਨੂੰ ਉਹਨਾਂ ਦੀ ਬਾਂਹ ਫੜਨ ਦੀ ਲੋੜ ਆ। ਮੈਂ ਬੇਨਤੀ ਕਰਦਾ ਆਪਦੇ ਵੱਲੋਂ, ਆਪਦੇ ਪਿੰਡ ਵੱਲੋਂ ਵੀ, ਸਾਰੀ ਸੰਗਤ ਵੱਲੋਂ ਵੀ, ਇਹ ਕਿਸਾਨ ਨੇ ਜਿਹੜੇ ਬਹੁਤ ਥੱਲੇ ਦੱਬੇ ਗਏ, ਇਹਨਾਂ ਦੀ ਜਿੰਨੀ ਵੀ ਮਦਦ ਹੋ ਸਕਦੀ ਆਪਾਂ ਕਰੀਏ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਜੀ? ਅੱਜ ਵੇਖੋ ਇਹ ਦੋ ਵੀਰਾਂ ਦਾ ਰੋਣ ਜਿਹੜਾ ਨਾ ਝੱਲਿਆ ਨਹੀਂ ਜਾ ਰਿਹਾ, ਔਰ ਕਹਿੰਦੇ ਵੀ ਸਾਰਾ ਪਰਿਵਾਰ ਹੀ ਵਰਲਾਪ ਦੇ ਵਿੱਚ ਹੈ। ਹਾਂਜੀ, ਘਾਟਾ ਬੜਾ ਤਗੜਾ ਵੇਖ।
ਬਹੁਤ ਬਹੁਤ ਮਾੜੀ ਘਟਨਾ ਹੋਈ ਹੈ ਜੀ।
ਹੂੰ।
ਮੈਂ ਤਾਂ ਚਾਚਾ ਭਤੀਜਾ ਦੋਵੇਂ ਖੜੇ ਆ।
ਹੂੰ
ਬਹੁਤ ਵਧੀਆ ਸੋਚ ਸੀ ਪਹਿਲਾਂ ਵੀ ਚਲੋ ਆਪਾਂ ਬਿਜ਼ਨਸ ਨਾਲ ਥੋੜੀ ਜਿਹੀ ਮਿਹਨਤ ਕਰੀਏ, ਬਿਜ਼ਨਸ ਕਰ ਲਿਆ, ਕੁਦਰਤ ਨੂੰ ਕੁਝ ਹੋਰ ਭਾਉਂਦਾ ਸੀ।
ਹੂੰ ਹੂੰ
ਮੈਂ ਤਾਂ ਇਹ ਅਪੀਲ ਕਰੂੰਗਾ ਵੀ ਉਹ ਉਹਨਾਂ ਦਾ ਅਕਾਊਂਟ ਨੰਬਰ ਪ੍ਰੀਤਮ ਸਿੰਘ ਦੱਸ ਦੇਵੇ ਤੇ ਇਹਨਾਂ ਦੇ ਅਕਾਊਂਟ ਦੇ ਵਿੱਚ ਜਿਹੜੀ ਯਾਰ ਕੋਈ ਫਰਕ ਨਹੀਂ ਪੈਂਦਾ।
ਹੂੰ ਹੂੰ
ਬੜੇ ਦਾਨੀ ਆ, ਬਹੁਤ ਜ਼ਿਆਦਾ ਦਾਨੀ ਆ।
ਬਿਲਕੁਲ ਜੀ। ਹੂੰ
ਸਾਨੂੰ ਇਹ ਘਟਨਾ ਦਾ ਪਤਾ ਨਹੀਂ ਸੀ। ਸਵੇਰੇ ਅਸੀਂ ਅਪੀਲ ਕੀਤੀ ਸਰਪੰਚ ਸਾਹਿਬ ਵੀ ਸਾਨੂੰ ਹੁਣ ਪੈਸਾ ਕੋਈ ਨਾ ਪਵੇ।
ਹੂੰ
ਅਸੀਂ 15-15 ਹਜ਼ਾਰ ਰੁਪਈਆ ਸੜੀ ਕਣਕ ਦਾ ਦੇਤਾ ਸਾਰਿਆਂ ਨੂੰ।
ਹੂੰ ਜੀ।
ਤੇ ਸਾਨੂੰ ਜੇ ਪਤਾ ਹੁੰਦਾ ਅਸੀਂ ਇੱਕ ਅੱਧੇ ਦਿਨ ਨਾ ਬੰਦ ਕਰਦੇ। ਇਹ ਹਰਪਾਲ ਸਿੰਘ ਨੇ ਦੱਸਿਆ ਸਾਡੇ ਕੋਲੇ ਥੋੜੀ ਰਾਸ਼ੀ ਬਚੀ, ਇੱਕ ਤਾਂ ਅਸੀਂ ਇਹ ਸਰਪੰਚ ਸਾਹਿਬ ਦੋ ਉਹਨਾਂ ਨੂੰ ਇਹ ਦਿੰਨੇ ਆ।
ਹੂੰ ਜੀ
ਅਸੀਂ ਅਪੀਲ ਕਰਦੇ ਆ, ਇਸ ਥਾੜ ਏਰੀਆ ਨੂੰ ਵੀ ਕਰਦੇ ਆ, ਆਪਦੀ ਜਥੇਬੰਦੀ ਵੱਲੋਂ ਕਰਦੇ ਆ, ਭਾਰਤੀ ਕਿਸਾਨ ਯੂਨੀਅਨ ਵੱਲੋਂ, ਯਾਰ ਇਹ ਮੁੰਡੇ ਦੀ ਪੂਰਤੀ ਕਰੋ।
ਜੀ ਜੀ। ਹੂੰ
ਐ ਖੁਦਕੁਸ਼ੀਆਂ ਹੁੰਦੀਆਂ, ਕਿਵੇਂ ਮੁੰਡੇ ਰੋਈ ਜਾਂਦੇ ਆ।
ਹਾਂ
ਬੜੀ ਚੰਗੀ ਸੋਚ ਸੀ ਬਿਜ਼ਨਸ ਆਪਦਾ ਘਰੇ ਬਹਿ ਕੇ ਕਰੀਏ।
ਹੂੰ
5-7 ਘਰਾਂ ਦਾ ਆਹ ਢਾਣੀ ਆ, ਛੋਟਾ ਜਿਹਾ ਘਰ ਆ ਨਾਲ।
ਜੀ।
ਕਈ ਵਾਰੀ ਕੈਮਰੇ 'ਚ ਅਗਲਾ ਕਹਿੰਦਾ ਵੀ ਚਬਾਰੇ ਪਏ, ਉਹ ਘਰ ਇਹਨਾਂ ਦਾ ਨਹੀਂਗਾ, ਛੋਟਾ ਘਰ ਆ।
ਬਿਲਕੁਲ ਜੀ, ਬਿਲਕੁਲ।
ਮੈਂ ਇਹ ਅਪੀਲ ਕਰੂੰਗਾ ਪ੍ਰੀਤਮ ਸਿੰਘ ਨੂੰ, ਆਪਦੇ ਸਾਥੀ ਨੂੰ ਕਹੂੰਗਾ ਵੀ ਇਹਨਾਂ ਦਾ ਅਕਾਊਂਟ ਦੇ ਦੇਵੇ, ਜਿਹੜਾ ਜਿਹੜਾ ਵੀ ਮੇਰੀ ਪੁਕਾਰ ਸੁਣਦਾ ਤੇ ਯਾਰ ਆਪਾਂ ਉਹਨਾਂ ਨੂੰ ਖੜੇ ਕਰੀਏ ਨਾਲ।
ਹੂੰ ਜੀ।
ਕੱਲ ਐਸ ਵੇਲੇ ਕੋਈ ਪਤਾ ਸੀ ਵੀ ਆਹ ਗੱਲ ਬਣ ਜੂ।
ਬਿਲਕੁਲ ਜੀ,
ਆ ਸਾਹਮਣੇ ਉਹਨਾਂ ਦਾ ਮਤਲਬ 2-4 ਹਜ਼ਾਰ ਚੂਚਾ ਯਾਰ ਮਰਿਆ ਪਿਆ।
ਬਿਲਕੁਲ। ਹੂੰ
ਬਹੁਤ ਮਾੜੀ ਗੱਲ ਆ। ਕਰਨਗੇ ਪੰਜਾਬੀ ਸਾਡੇ ਵੀਰ, ਥਾੜ ਏਰੀਆ ਵੀ ਕਰੂਗਾ। ਤੇ ਮੈਂ
ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਜੇ? ਸਰਕਾਰਾਂ, ਭਗਵੰਤ ਮਾਨ ਸਾਹਿਬ ਕਹਿੰਦੇ ਇਹ ਕੁਕੜੀਆਂ, ਚੂਚਿਆਂ, ਭੇਡਾਂ, ਬੱਕਰੀਆਂ ਦਾ ਵੀ ਫਸਲ ਲੱਗ ਗਈ ਤੇ ਮੇਰੀ ਵੀ, ਸਾਨੂੰ ਕੁਝ ਨਹੀਂ ਜੁੜਿਆ।
ਹਾਂਜੀ ਹਾਂਜੀ
6800 ਰੁਪਈਆ ਕਿਸੇ ਨੂੰ ਮਿਲ ਗਿਆ, ਕਿਸੇ ਨੂੰ ਨਹੀਂ ਮਿਲਿਆ।
ਹਾਂਜੀ
ਪਰ ਅੱਜ ਸਰਕਾਰਾਂ ਕੁਕੜੀਆਂ ਚੂਚਿਆਂ ਦੇ ਪੈਸੇ ਦੇਣ ਨਹੀਂ ਆਏ, ਪਰ ਤੁਸੀਂ ਅਜੇ ਰਾਤ ਉਹਨਾਂ ਦਾ ਇਹ ਆਪਾਂ ਢੱਠਾ ਉਹਨਾਂ ਦੇ ਆ ਮਰੇ ਨੇ ਚੂਚੇ, ਪਰ ਤੁਸੀਂ ਅੱਜ ਹੀ ਤੁਹਾਡੀ ਜਥੇਬੰਦੀ, ਤੁਹਾਡੇ ਸਹਿਯੋਗੀ ਅੱਜ ਹੀ ਮਦਦ ਕਰਨ ਆ ਗਏ।
ਹਾਂਜੀ ਹਾਂਜੀ।
ਜੇ ਸਰਕਾਰ ਨੂੰ ਵੀ ਕੋਈ ਮਾੜਾ ਜਿਹਾ ਹਲੂਣਾ ਦਈਏ।
ਇਹ ਜਿਹੜੀ ਮਦਦ ਆ ਨਾ ਜੀ, ਇਹ ਸਾਰੀਆਂ ਪਾਰਟੀਆਂ ਦੀ ਆ।
ਹੂੰ ਹੂੰ ਹੂੰ
ਇਹਦੇ 'ਚ ਕਾਂਗਰਸ ਦੀ ਵੀ ਆ, ਅਕਾਲੀ ਦਲ ਦੀ ਵੀ ਆ, ਬੀਜੇਪੀ ਦੀ ਵੀ ਆ, ਸ਼੍ਰੋਮਣੀ ਅਕਾਲੀ ਦਲ ਦੇ ਵੀ।
ਹੂੰ ਪਰ ਮੌਜੂਦਾ ਸਰਕਾਰ ਨੂੰ ਬੇਨਤੀ ਕਰੋ।
ਹਾਂ, ਮੈਂ ਉਹ ਕਹਿਣਾ ਸਰਕਾਰ ਨੂੰ ਯਾਰ ਕੁਛ ਨਹੀਂ ਇਹਨਾਂ ਨੂੰ, ਇਹਨਾਂ ਦਾ ਜਿਹੜੇ ਇਹਨਾਂ ਦਾ ਸੋਰਸ ਵੱਡੇ ਆ ਨਾ, ਆਪਦੇ ਸਰਪੰਚਾਂ ਨੂੰ ਕਹਿ ਦੇਣਾ ਵੀ ਕੀ ਫਰਕ ਪੈਂਦਾ।
ਹੂੰ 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 ਹੂੰ
ਮੈਂ ਬੜੇ ਯਾਰ ਭਰੇ ਮਨ ਨਾਲ ਕਹਿਣਾ, ਕਟਾਰੀਆ ਸਾਹਿਬ ਉੱਥੇ ਆਏ ਆ ਯਾਰ, 2 ਲੱਖ ਰੁਪਈਆ ਨੂੰ ਦੇਣਾ ਚਾਹੀਦਾ ਸੀਗਾ, ਆਪਦੇ ਕੋਲੋਂ ਰਾਹ ਚੋਂ ਦੇਣਾ।
ਹੂੰ ਹੂੰ
ਤੇ ਆਪਦੇ ਜਿਹੜੇ ਹੁੰਦੇ ਸਾਨੂੰ ਪਤਾ ਹੁੰਦਾ ਵੀ ਆਹ ਸਾਡੇ ਨਾਲ ਬੰਦੇ ਆ ਯਾਰ, ਕੋਈ 10 ਲੱਖ ਰੁਪਈਆ ਇੱਕ MLA ਨੂੰ ਇਕੱਠਾ ਕਰਨਾ ਕੋਈ ਵੱਡੀ ਗੱਲ ਨਹੀਂ।
ਹੂੰ ਬਿਲਕੁਲ।
ਮੈਂ ਇਹ ਹੁਣ ਅਪੀਲ ਕਰੂੰ ਕਟਾਰੀਆ ਸਾਹਿਬ ਨੂੰ, ਕਟਾਰੀਆ ਸਾਹਿਬ ਤੁਸੀਂ ਆਪਦੇ ਪਰਿਵਾਰ ਵੱਲੋਂ ਇੱਥੇ ਆ ਕੇ ਇਹਨਾਂ ਨੂੰ ਰਾਹ ਜ਼ਰੂਰ ਦੇ ਕੇ ਜਾਓ, ਸਰਕਾਰ ਤੋਂ ਵੀ ਦਵਾਓ।
ਹੂੰ ਹੂੰ ਬਿਲਕੁਲ ਜੀ। ਕੋਈ 5-5 ਹਜ਼ਾਰ ਸਰਪੰਚਾਂ ਦੀ ਡਿਊਟੀ ਲਾ ਦਿਓ।
ਭਗਵੰਤ ਮਾਨ ਸਾਹਿਬ ਤੁਹਾਨੂੰ ਵੀ ਬੇਨਤੀ ਕਰਦੇ ਆ, ਮਾਨ ਸਾਹਿਬ ਜਿਵੇਂ ਤੁਸੀਂ ਕਿਹਾ ਸੀ ਉਦੋਂ ਵੀ ਅਸੀਂ ਮੁਰਗੀਆਂ ਤੱਕਰ ਦਿਆਂਗੇ, ਆ ਤੁਹਾਡੇ ਸਾਹਮਣੇ 5000 ਮੁਰਗੀ ਮਰੀ ਪਈ ਆ, ਉਹਨਾਂ ਬੱਚਿਆਂ ਨੂੰ ਬਚਾਈਏ।
ਹੂੰ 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 ਹੂੰ
ਵੇਖੋ ਉਹਨਾਂ ਦੇ ਮੂੰਹ ਤੇ ਵੇਖੋ।
ਜੀ
ਇਸ ਕਰਕੇ ਅਪੀਲ ਹੀ ਕਰ ਸਕਦੇ ਹਾਂ ਜੀ ਸਰਕਾਰ ਨੂੰ।
ਜੀ। ਹਾਂਜੀ ਸਰਪੰਚ ਸਾਹਿਬ।
ਮੈਂ ਆਪਦੇ ਵੱਲੋਂ ਵੀ 10,000 ਰੁਪਇਆ ਦਊਂਗਾ ਜੀ, ਹੋਰ ਵੀ ਮੈਂ ਆਪਦੇ ਸਰਪੰਚਾਂ ਨੂੰ
ਵਾਹ ਜੀ ਵਾਹ।
ਧੰਨਵਾਦ ਜੀ,
ਜਿੰਨਾ ਹੋਇਆ ਦਊਂਗਾ। ਮੈਂ ਸਵੇਰੇ ਹੀ 10,000 ਰੁਪਇਆ ਇਹਨਾਂ ਦੇ ਜਿਵੇਂ ਜਿੱਥੇ ਕਹਿਣਗੇ ਅਕਾਊਂਟ 'ਚ ਵੀ ਪਾ ਦੂੰਗਾ, ਤੇ ਹੋਰ ਵੀ ਜਿੰਨੇ ਸਰਪੰਚ ਨੇ ਮੇਰੇ ਨਾਲ ਜਿਹੜੇ ਅਟੈਚ ਨੇ ਸਾਰਿਆਂ ਨੂੰ ਬੇਨਤੀ ਕਰੂੰਗਾ ਇਹਨਾਂ ਦੀ ਮਦਦ ਕੀਤੀ ਜਾਵੇ।
ਧੰਨਵਾਦ।
ਬਿਲਕੁਲ ਜੀ।
ਤੇ ਇਹਨਾਂ ਦਾ 2500 3000 ਚੂਚਾ ਜਿਹੜਾ ਸੀ ਮਰ ਕੇ ਉਹ ਪਿਆ ਵੇਲਾ ਸਾਹਮਣੇ ਪਿਆ।
ਜੀ ਬਿਲਕੁਲ।
ਤੇ ਬੜੀਆਂ ਆਸਾਂ ਉਮੀਦਾਂ ਸੀਗੀਆਂ, ਬੜੀਆਂ ਆਸਾਂ ਉਮੀਦਾਂ ਸੀ।
ਕੁਝ ਆਹ ਵੇਖੋ, ਆਪਾਂ ਕੰਧ ਥੱਲੇ ਨੱਪੇ ਪਏ
ਇਹਨਾਂ ਨੇ ਨੌਜਵਾਨਾਂ ਨੇ ਬਾਹਰ ਤੋਂ ਮੁੱਖ ਮੋੜ ਕੇ ਇੱਥੇ ਆਪਦਾ ਜਿਹੜਾ ਕਾਰੋਬਾਰ ਚਲਾਇਆ ਸੀਗਾ, ਤੇ ਪਰ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ।
ਜੀ।
ਵੇਖ ਉਹ ਰਾਖ ਦੇ ਰਾਖ ਕਰਤਾ, ਇਹਨਾਂ ਦਾ ਵੀ ਆ ਢਾਹ ਢੇਰੀ ਕਰਤਾ ਸਾਰਾ ਸਮਾਨ, ਵੇਖ ਕਿੱਥੋਂ ਤੱਕ ਜੋ ਗਾਡਰ ਸਾਰਾ ਕੁਝ, ਤੇ ਇਹਨਾਂ ਦਾ ਘੱਟੋ ਘੱਟ ਵੀ 10 ਲੱਖ ਤੋਂ ਉੱਪਰ ਦਾ ਇਹਨਾਂ ਦਾ ਨੁਕਸਾਨ ਹੋਇਆ।
ਹੂੰ
ਮੁੰਡੇ ਨੌਜਵਾਨ ਰੋਈ ਜਾਂਦੇ, ਅਸੀਂ ਇਹਨਾਂ ਨੂੰ ਹੌਸਲਾ ਦਿੱਤਾ।
ਹੂੰ
ਅਸੀਂ ਸਾਰੇ ਤਕਰੀਬਨ ਜਿੰਨਾ ਵੀ ਪਹਿਲਾਂ ਸਾਰੇ ਕਿਸਾਨ ਜਥੇਬੰਦੀਆਂ ਨੇ ਤੇ ਸਮੁੱਚੀਆਂ ਪਾਰਟੀਆਂ ਨੇ ਸਹਾਇਤਾ ਕੀਤੀ ਆ। ਅਸੀਂ ਬੇਨਤੀ ਕਰਦੇ ਹਾਂ, ਇੱਕ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਨਾਂ ਨੌਜਵਾਨਾਂ ਦੀ ਬਾਂਹ ਫੜੀ ਜਾਵੇ।
ਹੂੰ
ਇਹਨਾਂ ਦਾ ਅਸੀਂ ਅਕਾਊਂਟ ਨੰਬਰ ਦਿੰਨੇ ਆ, ਜਿੰਨੀ ਵੀ ਕੋਈ ਕਿਸੇ ਤੋਂ ਮਦਦ ਹੋ ਸਕੇ ਇਹਨਾਂ ਨੂੰ ਦਿੱਤੀ ਜਾਵੇ।
ਹੂੰ ਹੂੰ
ਛੋਟਾ ਜ਼ਿਮੀਂਦਾਰ ਸੀ ਇਹ, ਜਦੋਂ ਛੋਟੇ ਜ਼ਿਮੀਂਦਾਰ ਤੇ ਐਡੀ ਵੱਡੀ ਮਾਰ ਪੈਂਦੀ ਆ, ਫਿਰ ਖੁਦਕੁਸ਼ੀਆਂ ਦਾ ਰਾਹ ਚੁਣਦਾ।
ਹੂੰ
ਤੇ ਅੱਜ ਸਾਨੂੰ ਇਹਨਾਂ ਦੇ ਜ਼ਖਮਾਂ ਤੇ ਮਲਮ ਲਾਉਣ ਦੀ ਲੋੜ ਆ।
ਬਿਲਕੁਲ ਜੀ।
ਅਸੀਂ ਇੱਕ ਇਹਨਾਂ ਦਾ ਨੰਬਰ ਜਿਹੜਾ ਜਰਨੈਲ ਸਿੰਘ, ਇਹ ਮੁੰਡੇ ਦਾ ਜਰਨੈਲ ਸਿੰਘ ਦਾ ਗੱਟੇ ਬਾਦਸ਼ਾਹ ਦਾ ਇੱਕ ਨੰਬਰ ਅਸੀਂ ਦੇਣ ਲੱਗੇ ਆ।
ਹੂੰ
ਉਹ ਨੰਬਰ ਹੈਗਾ 78 883 23078।
ਹੂੰ
ਜੇ ਕਿਸੇ ਵੀਰ ਨੇ ਇਹਦੀ ਮਦਦ ਕਰਨੀ ਹੋਵੇ, ਇਸ ਨੰਬਰ ਦੇ ਉੱਤੇ ਇਹਨਾਂ ਨੂੰ ਜਿਹੜੀ ਇਹਨਾਂ ਦੀ ਸਹਾਇਤਾ ਰਾਸ਼ੀ ਦੇ ਸਕਦਾ।
ਹੂੰ
ਦੁਬਾਰਾ ਫੇਰ ਅਨਾਉਂਸ ਕਰਦੇ ਆ, 78 883 23078 ਨੰਬਰ ਆ।
ਹੂੰ ਹੂੰ ਜਰਨੈਲ ਸਿੰਘ ਜੀ।
ਇਹਨਾਂ ਵੀਰਾਂ ਦੀ ਮਦਦ ਕਰੋ, ਇਹਨਾਂ ਦੀ ਬਾਂਹ ਫੜੋ, ਬਹੁਤ ਜ਼ਰੂਰੀ ਆ।
ਜੀ ਜੀ
ਸਾਨੂੰ ਤਾਂ ਹੁਣੇ ਦੱਸਿਆ, ਤੁਸੀਂ ਦੱਸਿਆ ਵੀ ਰਾਤ ਇੱਥੇ ਤੂਫਾਨ ਦੇ ਨਾਲ ਉਹ
ਬਿਲਕੁਲ ਜੀ। ਵੀਰ ਮੇਰੇ ਨਾਲ ਸਵੇਰ ਦਾ ਰਾਬਤਾ ਕਰਨ ਦੇ ਨੇ, ਸਰਪੰਚ ਸਾਹਿਬ ਵੀ, ਹੋਰ ਵੀ ਪਿੰਡ ਦੇ ਜਿਹੜੇ ਨੁਮਾਇੰਦੇ ਜਿੰਨੇ ਵੀ ਨੇ, ਇਹਨਾਂ ਨੇ ਕੀਤੀ ਸੀ। ਮੈਂ ਪ੍ਰਧਾਨ ਜੀ ਨਾਲ ਤੁਹਾਡੇ ਤਾਂ ਹੀ ਗੱਲ ਰੱਖੀ ਸੀ, ਚਲੋ ਆਪਾਂ ਮੌਕਾ ਵੇਖਣ ਆਏ, ਵੇਖ ਕੇ ਪਤਾ ਲੱਗਾ ਵੀ
ਜ਼ਿਆਦਾ ਨੁਕਸਾਨ ਵੇਖ ਕੇ ਰੋਣ ਆਉਂਦਾ। ਇਹ ਤਾਂ ਰੋਂਦੇ ਰੋਣਾ ਆਪ ਨੂੰ ਵੀ ਆਉਂਦਾ, ਭੁੱਬਾਂ ਨਿਕਲਦੀਆਂ ਵੇਖ ਕੇ, ਯਾਰ ਇਹ ਕਿੰਨਾ ਜਵਾਕਾਂ ਨੇ ਕਿੱਡੀ ਆਸ ਦੇ ਨਾਲ ਵਧੀਆ ਜਿਹੜਾ ਕਾਰੋਬਾਰ ਚਲਾਇਆ ਸੀਗਾ ਤੇ ਅੱਜ ਕੁਦਰਤ ਨੇ ਇਹਨੂੰ ਢਹਿ ਢੇਰੀ ਕਰ ਦਿੱਤਾ।
ਹੂੰ ਆਪ ਨੂੰ ਬਿਲਕੁਲ
ਅਸੀਂ ਤਾਂ ਬਸ ਬੇਨਤੀ ਕਰ ਸਕਦੇ ਹਾਂ।
ਬਿਲਕੁਲ ਜੀ। ਕੀ ਹਾਂਜੀ ਸਰਦਾਰ ਸਾਹਿਬ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਮੈਂ ਪ੍ਰਤਾਪ ਸਿੰਘ ਪਿੰਡ ਗੱਟਾ ਬਾਦਸ਼ਾਹ ਤੋਂ ਹੀ ਹਾਂ, ਜੋ ਕਿ ਮੇਰੇ ਬਹੁਤ ਹੀ ਕਲਾਇੰਟ ਨੇ।
ਹੂੰ
ਮੈਂ ਵੇਖ ਕੇ ਬਹੁਤ ਦੁੱਖ ਹੋਇਆ। ਮੈਂ ਸਵੇਰੇ ਕਿਤੇ ਗਿਆ ਸੀ, ਹੁਣ ਹੀ ਇੱਥੇ ਪਹੁੰਚਿਆ ਤੇ ਮੈਂ ਸਭ ਤੋਂ ਪਹਿਲਾਂ ਆਪਣੇ ਪਿੰਡ ਆਪਣੇ ਭਰਾਵਾਂ ਦੀ ਮਦਦ ਕਰਦਾ।
ਹੂੰ ਹੂੰ ਹੂੰ
ਮੈਂ 10,000 ਰੁਪਈਆ ਗੂਗਲ ਪੇ ਹੁਣੇ ਕਰਦਾ।
ਵਾਹ ਬਈ ਵਾਹ, ਵਾਹ ਵਾਹ।
ਵਾਹ ਜੀ ਵਾਹ, ਵਾਹ ਜੀ ਵਾਹ।